ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਕਟਿੰਗ ਕਰਕੇ ਦਿਖਾਉਣ ਜਾ ਰਹੀ ਹਾਂ ਪਾਕਿਸਤਾਨੀ ਸਲਵਾਰ ਬਿਨਾਂ ਪੌਂਚੇ ਤੋਂ ਸਟ੍ਰੇਟ ਸਲਵਾਰ। ਤੁਸੀਂ ਦੇਖ ਸਕਦੇ ਹੋ ਕਿਵੇਂ ਮੈਂ ਕੱਪੜਾ ਦੂਹਰਾ ਕਰਕੇ ਉਸ ਤੋਂ ਬਾਅਦ ਚੌੜਾ ਕੀਤਾ। ਇਹਦੀ ਆਪਾਂ ਪਹਿਲਾਂ ਲੈਂਥ ਲਈ ਆ, ਹੈ ਨਾ, ਉਸ ਤੋਂ ਬਾਅਦ ਫਿਰ ਆਪਾਂ ਪੌਂਚਾ 8 ਇੰਚ ਪੌਂਚਾ ਰੱਖਿਆ। ਪਾਕਿਸਤਾਨੀ ਸਲਵਾਰ ਦਾ ਪੌਂਚਾ ਥੋੜ੍ਹਾ ਲੂਜ਼ ਹੀ ਸੋਹਣਾ ਲੱਗਦਾ। ਹਾਂਜੀ, ਹੁਣ ਆਪਾਂ ਇਹਦੀ ਲੈਂਥ ਜਿੰਨੀ ਲੈਂਥ ਲੈਣੀ ਆ ਉਸ ਤੋਂ 3 ਇੰਚ ਵੱਧ ਹੀ ਕੱਪੜਾ ਰੱਖਾਂਗੇ। ਹਾਂ, ਜਿਵੇਂ ਕਿ 37 ਇੰਚ ਲੈਂਥ ਹੋਵੇ ਤਾਂ 3 ਇੰਚ ਆਪਾਂ ਘੱਟ ਰੱਖਣਾ ਹੁੰਦਾ ਬੈਲਟ ਵਾਸਤੇ, ਅਤੇ ਇਹ ਆਪਾਂ ਪੂਰਾ 37 ਇੰਚ ਕੱਪੜਾ ਲਿਆ ਵਾ। ਹੁਣ ਆਪਾਂ ਇਹਦੀ ਝੋਲੀ ਕਟਿੰਗ ਕਰਾਂਗੇ। ਝੋਲੀ ਬਿਲਕੁਲ ਮੈਂ ਉੱਪਰ ਤੋਂ ਲਈ ਆ। ਝੋਲੀ 1 ਇੰਚ ਘੱਟ ਹੀ ਕਟਿੰਗ ਕਰੀਦੀ ਆ। 1 ਇੰਚ ਝੋਲੀ ਛੋਟੀ ਕਟਿੰਗ ਕਰਕੇ ਉਸ ਤੋਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸਿੱਧੇ ਨਿਸ਼ਾਨੀ ਲਗਾਈ ਆ ਆਪਾਂ। ਹੁਣ ਇਹ ਆਪਾਂ ਜਿਹੜੀ 3 ਇੰਚ ਕੱਪੜਾ ਵੱਧ ਲਿਆ ਸੀ, ਇਹਦੀ ਆਪਾਂ ਤਿਰਛੀ ਕਟਿੰਗ ਕਰਾਂਗੇ। ਝੋਲੀ ਤੋਂ ਬਿਲਕੁਲ ਟੇਢੀ ਕਾਟ ਪਾਵਾਂਗੇ 3 ਇੰਚ ਨੀਚੇ ਕਰਕੇ। ਇਹਦੇ ਨਾਲ ਕੀ ਹੁੰਦਾ, ਝੋਲੀ ਦੀ ਕਾਟ ਹੈ ਜਿਹੜੀ ਉਹ ਲੰਬੀ ਹੋ ਜਾਂਦੀ ਹੈ, ਜਿਵੇਂ ਕਿ ਸਲਵਾਰ ਚੱਕੀ ਦੀ ਨਹੀਂ। ਕਈ ਆਪਾਂ ਦੇਖੀਆਂ ਵਾ ਜੋ ਸਿੰਪਲ ਸਟ੍ਰੇਟ ਸਲਵਾਰ ਹੁੰਦੀ ਹੈ ਉਹ ਚੱਕੀ ਦੀ ਹੁੰਦੀ ਹੈ ਪਿੱਛੋਂ। ਇਹਦੇ ਨਾਲ ਝੋਲੀ ਦੀ ਕਾਟ ਲੰਬੀ ਹੋ ਜਾਂਦੀ ਹੈ ਅਤੇ ਉਹ ਪਿੱਛੋਂ ਚੱਕੀ ਨਹੀਂ ਜਾਂਦੀ। ਫਰੰਟ ਸਾਈਡ ਥੋੜ੍ਹੀ ਸਟ੍ਰੇਟ ਹੋ ਜਾਂਦੀ ਆ, ਬੈਕ ਸਾਈਡ ਤੋਂ ਚੱਕੀ ਦੀ ਨਹੀਂ। ਇਸ ਕਰਕੇ ਆਪਾਂ ਇਹ ਤਿਰਛੀ ਕਟਿੰਗ ਕੀਤੀ ਹੈ। ਇਹ ਸਟ੍ਰੇਟ ਸਲਵਾਰ ਇਹਦੇ ਨਾਲ ਬਹੁਤ ਸੋਹਣੀ ਬਣਦੀ ਹੈ। ਹਾਂਜੀ, ਇਹ ਤੁਹਾਨੂੰ ਸਮਝ ਆ ਹੀ ਗਈ ਹੋਊਗੀ। 1 ਇੰਚ ਆਪਾਂ ਝੋਲੀ ਘੱਟ ਕੀਤੀ ਸੀ, ਉਹਨੂੰ ਆਪਾਂ ਪਲਾਜ਼ੋ ਵਾਂਗੂ ਉਹਦੀ ਕਟਿੰਗ ਕੀਤੀ ਆ। ਇਹਦੇ ਵਿੱਚੋਂ ਆਪਾਂ ਜੁੜਿਆ ਕੱਪੜਾ ਨਿਕਲ ਗਿਆ, ਜਿਹੜਾ ਸਲਵਾਰ ਦੇ ਵਿੱਚੋਂ ਕਟਿੰਗ ਦੇ ਜੁੜਿਆ ਕੱਪੜਾ ਨਿਕਲਿਆ, ਇਹਦੀ ਆਪਾਂ ਬੈਲਟ ਕਟਿੰਗ ਕਰਾਂਗੇ। ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਥੋੜ੍ਹੇ ਕੱਪੜੇ 'ਚ ਕਿੰਨੇ ਵਧੀਆ ਤਰੀਕੇ ਨਾਲ ਸਲਵਾਰ ਕਟਿੰਗ ਹੋ ਕੇ ਵੇਸਟ ਵੀ ਬਿਲਕੁਲ ਨਹੀਂ ਗਿਆ। ਇਸ ਕੱਪੜੇ ਨੂੰ ਆਪਾਂ ਬੈਲਟ ਕਟਿੰਗ ਕਰ ਲਵਾਂਗੇ। ਹਾਂਜੀ, ਮੈਂ ਬੈਲਟ ਪਾਉਂਦੀ ਹੁੰਦੀ ਹਾਂ 6.5 ਇੰਚ ਦੀ, 4 ਇੰਚ ਤਿਆਰ ਰਹਿ ਜਾਂਦੀ ਹੈ ਬੈਲਟ। ਜਿਹਨੇ ਨੇਫਾ ਥੋੜ੍ਹਾ ਜ਼ਿਆਦਾ ਫੋਲਡ ਕਰਨਾ ਉਹ 7 ਇੰਚ ਵੀ ਕਰ ਸਕਦਾ, ਨਹੀਂ 6.5 'ਚ ਵੀ ਵਧੀਆ 4 ਇੰਚ ਦੀ ਬੈਲਟ ਤਿਆਰ ਹੋ ਜਾਂਦੀ ਹੈ। I hope ਕਿ ਤੁਹਾਨੂੰ ਬਹੁਤ ਵਧੀਆ ਤਰੀਕਾ ਲੱਗਿਆ ਹੋਊਗਾ। ਇਹਦੇ ਨਾਲ ਤੁਹਾਡੀ ਸਲਵਾਰ ਬਹੁਤ ਸੋਹਣੀ ਕਟਿੰਗ ਹੋਊਗੀ, ਜੋ ਨਾ ਕਿ ਪਿੱਛੋਂ ਚੱਕੀ ਦੀ ਹੋਣੀ ਆ, ਨਾ ਉੱਪਰੋਂ ਅੱਗੋਂ ਡਿੱਗ ਰਹੀ ਹੋਣੀ ਆ। ਇਹ ਸਟ੍ਰੇਟ ਸਲਵਾਰ ਦੀ ਬਹੁਤ ਵਧੀਆ ਕਟਿੰਗ ਆ। ਹਾਂਜੀ, ਇਹ ਆਪਾਂ ਬੈਲਟ ਵਿੱਚੋਂ ਹੀ ਕੱਢ ਲਈ ਆ।
ਇਸ ਸਲਵਾਰ ਨੂੰ 2 ਮੀਟਰ ਤੋਂ ਵੀ ਘੱਟ ਹੀ ਕੱਪੜਾ ਲੱਗਦਾ। Thanks for watching.